ਵੈਸੇ ਤੇ ਰੋਜੀ ਜੀ ਨੇ ਔਰ ਮਾਨ ਸਾਹਿਬ ਹੋਣਾਂ ਨੇ ਸਾਨੂੰ ਇਹ ਵਾਅਦਾ ਕੀਤਾ ਵੀ ਕੋਈ ਗੱਲ ਨਹੀਂ, ਅਸੀਂ ਇਸ ਬੱਚੇ ਦੇ ਨਾਲ ਆ, ਪਰ ਅਸੀਂ ਫੇਰ ਵੀ ਸੰਗਤ ਦਾ ਪਿਆਰ ਜਿਹੜਾ ਹੈ, ਇਸ ਨੌਜਵਾਨ ਦੀ ਮੈਂ ਮਜਬੂਰੀ ਦੱਸ ਦਿੰਦਾ ਵੀ ਇਹਦੇ ਮਾਤਾ ਜੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੇ ਨੇ। ਫਾਦਰ ਸਾਹਿਬ ਇਹਦੇ ਬਿਮਾਰ ਨੇ ਔਰ ਘਰ ਦੀ ਜਿਹੜੀ ਛੱਤ ਆ ਉਹ ਡਿੱਗੂ ਡਿੱਗੂ ਕਰਦੀ ਹੈ। ਔਰ ਇੱਕ ਗੱਲ ਹੋਰ ਵੀਰ ਨੇ ਦੱਸੀ, ਕਹਿੰਦਾ ਮੈਂ ਬੈਟਰੀ ਦਾ ਕੰਮ ਵੀ ਕੀਤਾ ਇਸ ਗਰਾਊਂਡ ਦੇ ਵਿੱਚ ਆਉਣ ਦੇ ਲਈ। ਔਰ ਮੇਰੇ ਭਰਾਵੋ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਜਿਨ੍ਹਾਂ ਕੋਲੇ ਗੂਗਲ ਪੇ ਚੱਲਦਾ ਹੈ, ਉਹ ਨੰਬਰ ਲਿਖਿਓ ਨੋਟ, 73474 68685। ਇਹ ਤੇਰੇ ਨਾਂ ਤੇ ਚੱਲਦਾ ਹੈ, ਇਸ ਵੀਰ ਦੇ ਨਾਂ ਤੇ ਚੱਲਦਾ ਹੈ। ਕੁਝ ਮਾਇਆ ਆਈ ਹੈ, 5000 ਰੁਪਇਆ ਗੁਰਵਿੰਦਰ ਘਾਂਗੇ ਵੱਲੋਂ, 5000 ਰੁਪਇਆ ਸਮੁੱਚੀ ਗੁਰਵਿੰਦਰ ਘਾਂਗੇ ਦੀ ਟੀਮ ਵੱਲੋਂ, 5000 ਰੁਪਇਆ ਦੀਪ ਦਬੁਰਜੀ ਵੱਲੋਂ ਔਰ 5000 ਸਾਡਾ ਵੀਰ ਸੁੱਖੀ ਅਲੀਕੇ ਉਹਨਾਂ ਵੱਲੋਂ।
ਤੇ 5000 ਸੁਖਜਿੰਦਰ ਕੈਨੇਡਾ ਜੀ ਸਾਡੇ ਉਹਨਾਂ ਵੱਲੋਂ।
5000 ਸੁਖਜਿੰਦਰ ਕੈਨੇਡਾ ਜੀ ਵੱਲੋਂ ਤੇ 20,000 ਰੁਪਇਆ ਅਮਨ ਰਹੇਜਾ ਬੈਲਜੀਅਮ ਤੋਂ ਵੀਰ ਕਹਿੰਦਾ ਵੀ ਮੈਂ ਦੇਊਂਗਾ। ਹੁਣ
40।
ਕਿਆ ਬਾਤ! ਹੁਣ ਇੱਕ ਸੰਗਤ ਦੇ ਵਿੱਚ ਗੇੜਾ ਲਾਉਣਾ ਹੈ ਔਰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਮੁੰਡੇ ਦਾ ਆਪਾਂ ਵੱਧ ਚੜ੍ਹ ਕੇ ਮਾਣ ਕਰੀਏ, ਨਾਲੇ ਤਾਂ ਕਮਰਾ ਪੈ ਜੇ ਤੇ ਨਾਲੇ ਚਾਰ ਪੈਸੇ ਖੁਰਾਕ ਨੂੰ ਬਚ ਜਾਣ ਤੇ ਆਉਣ ਵਾਲੇ ਸਿਆਲ ਦੇ ਵਿੱਚ ਇਹ ਫੇਰ ਥਾਪੀਆਂ ਮਾਰ ਮਾਰ ਕੇ ਨੰਬਰ ਲਵੇ। ਇਹ ਤੁਹਾਡੇ ਅੱਗੇ ਬੇਨਤੀ ਹੈ, ਨੋਟ ਕਰੇ ਇੱਕ ਵਾਰੀ ਫੇਰ ਗੂਗਲ ਪੇ ਨੰਬਰ 73474 68685। ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਕਲੱਬ ਵਾਲੇ ਵੀਰ ਦੋ ਚਾਰ ਨਾਲ ਹੋ ਜਾਣ ਔਰ ਇਹਦਾ ਵੀਰ ਦਾ ਆਪਾਂ ਗੇੜਾ ਜਿਹੜਾ ਜਰੂਰ ਜਗਨੰਦਨ ਸਾਰੇ ਭਰਾਵਾਂ ਨੂੰ ਨਾਲ ਲਿਓ ਔਰ ਸਾਰੇ ਭਰਾ ਰਲ ਮਿਲ ਕੇ। ਮੇਰੇ ਵੀਰੋ, ਇੱਕ ਵਾਰੀ ਫੇਰ ਗੂਗਲ ਪੇ ਨੰਬਰ ਨੋਟ ਕਰ ਲਿਓ, 73474 68685, 68685, 73474 68685 ਨੰਬਰ ਹੈ ਗੂਗਲ ਪੇ। ਇਹ ਭਰਾ ਦੀ ਜਰੂਰ ਹੈਲਪ ਕਰਿਓ, ਬੜੀ ਮਿਹਰਬਾਨੀ ਹੋਊਗੀ। ਜੱਗਿਆ ਗੇੜਾ ਲਾ ਦੇ, ਪ੍ਰਬੰਧਕ ਨਾਲ ਹੋ ਜਾਣ। ਬੇਨਤੀ ਹੈ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਘਰ ਬਖਸ਼ੇ ਹੈ, ਤੁਸੀਂ ਇਹ ਸੋਚ ਲਿਓ ਵੀ ਮੀਂਹ ਕਣੀ ਦੀ ਰੁੱਤ ਲੰਘ ਹੀ ਗਈ, ਆਉਣ ਵੇਲੇ ਵੀ ਮੀਂਹ ਪੈਣੇ ਆ, ਠੰਡ ਵੀ ਪੈਣੀ ਆ, ਪਰ ਆਪਣਾ ਫਰਜ਼ ਬਣਦਾ ਛੱਤਾਂ ਵਾਲਿਓ, ਆਹ ਬੱਚੇ ਨੂੰ ਆਪਾਂ ਛੱਤ ਜੋਗੇ ਕਰ ਦਈਏ ਔਰ ਇਹਦੇ ਮਾਂ-ਬਾਪ ਵੀ ਕਹਿਣ ਵੀ ਸਾਡਾ ਬੱਚਾ ਯਾਰ ਇਸ ਯੋਗ ਹੋ ਗਿਆ ਵੀ ਅਸੀਂ ਘਰੇ ਬੈਠ ਕੇ ਰੋਟੀ ਖਾ ਸਕਦੇ ਆ, ਚਾਰ ਪੈਸੇ ਜੁੜ ਜਾਣਗੇ, ਖੁਰਾਕ ਪਾਣੀ ਆ ਜਾਊਗਾ। ਲਵਾ ਦਿਓ ਗੇੜਾ ਮੁੰਡਿਆਂ ਨੂੰ ਬੇਨਤੀ। ਆ ਆ ਗਿਆ ਦਾਲ ਵਾਲਾ ਫੇਰ। ਆ ਜੱਗਾ ਖੋਖਰ ਲਈ ਕਹਿੰਦਾ 50 ਰੁਪਈਏ ਮੇਰੇ ਵੱਲੋਂ, ਜਿਉਂਦਾ ਵਸਦਾ ਰਹਿ। ਰਾਮਪੁਰੇ ਤੋਂ ਆਏ ਆ, ਦਾਲ ਵੇਚਣ ਆਉਂਦੇ ਆ।